ਸੰਗਤ ਜੀ, ਜਦੋਂ ਮੈਂ ਆਪਣੇ ਸਹੁਰਾ ਪਰਿਵਾਰ ਵਿੱਚ ਆਈ, ਉੱਥੇ ਉਹ ਸਾਰੇ ਮੱਥੇ ਟੇਕਦੇ ਸੀ, ਮੈਨੂੰ ਵੀ ਟੇਕਣੇ ਪੈਂਦੇ ਸੀ ਅਤੇ ਮੈਨੂੰ ਨਹੀਂ ਲੱਗਦਾ ਕਿ ਮੱਥੇ ਟੇਕਣ ਨਾਲ ਮੈਨੂੰ ਕੁਛ ਮਿਲਿਆ ਆ। ਮੈਨੂੰ ਜੋ ਵੀ ਮਿਲਿਆ ਉਹ ਸਿਰਫ ਮੰਗਲਵਾਰ ਵਾਲੇ ਦਿਨ ਕਿਹੜੇ ਕੰਮ ਨਹੀਂ ਕਰਨੇ, ਵੀਰਵਾਰ ਵਾਲੇ ਦਿਨ ਨਹੀਂ ਕਰਨੇ, ਮੱਸਿਆ ਵਾਲੇ ਦਿਨ ਕੇਸੀ ਇਸ਼ਨਾਨ ਨਹੀਂ ਕਰਨਾ, ਕੱਪੜੇ ਨਹੀਂ ਧੋਣੇ। ਸੰਗਤ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਬਾਬਾ ਅਮਨਦੀਪ ਸਿੰਘ ਜੀ, ਮਤਲਬ ਭਾਈ ਅਮਨਦੀਪ ਸਿੰਘ ਜੀ ਦੀ। ਭਾਈ ਅਮਨਦੀਪ ਸਿੰਘ ਜੀ ਨਾ ਇੱਕ ਵਾਰੀ ਸੋਨੀਪਤ ਗਏ ਅਤੇ ਉੱਥੇ ਉਹਨਾਂ ਨੇ ਨਾ ਦੀਵਾਨ ਲਗਾਉਣਾ ਸੀ, ਤਿੰਨ ਦਿਨ ਦਾ ਸਮਾਗਮ ਸੀ। ਵਿੱਚ ਵਾਲਾ ਦਿਨ ਜਿਹੜਾ ਸੀ ਉਹ ਮੰਗਲਵਾਰ ਦਾ ਸੀ। ਜਿਨ੍ਹਾਂ ਦੇ ਘਰ ਭਾਈ ਸਾਹਿਬ ਰੁਕੇ ਅਤੇ ਭਾਈ ਸਾਹਿਬ ਨੇ ਪੁੱਛਿਆ ਵੀ ਸੰਗਤ ਜੀ, ਵੀ ਜਿਨ੍ਹਾਂ ਦੇ ਘਰ ਰੁਕੇ ਸੀ ਉਹਨਾਂ ਨੂੰ, ਵੀ ਮੈਨੂੰ ਸਵੇਰੇ ਨਾ ਕੇਸੀ ਇਸ਼ਨਾਨ ਕਰਨਾ, ਗਰਮ ਪਾਣੀ ਮਿਲੇਗਾ ਜੀ, ਮੇਰੀ ਸਿਹਤ ਸਹੀ ਨਹੀਂ ਹੈਗੀ। ਉਹਨਾਂ ਨੇ ਕਿਹਾ, ਬਾਬਾ ਜੀ ਅੱਜ ਮੰਗਲਵਾਰ ਆ, ਸਵੇਰੇ ਵੀ ਤੁਸੀਂ ਸਿਰ ਨਹੀਂ ਧੋ ਸਕਦੇ, ਸਾਡੇ ਘਰ ਨਾ ਮੰਗਲਵਾਰ ਦਾ ਵਹਿਮ ਕਰਦੇ ਆ। ਭਾਈ ਅਮਨਦੀਪ ਸਿੰਘ ਜੀ ਕਹਿੰਦੇ ਮੇਰੇ ਨਾਲ ਵਾਲੇ ਉਹਨਾਂ ਨੂੰ ਕਹਿਣ ਲੱਗੇ ਵੀ ਭਾਈ ਸਾਹਿਬ ਦੇ ਸਿਰ, ਅਸੀਂ ਤੇ ਸਾਰੇ ਕੇਸੀ ਇਸ਼ਨਾਨ ਕਰਦੇ ਆ, ਭਾਈ ਸਾਹਿਬ ਵੀ ਸਵੇਰੇ ਕੇਸੀ ਇਸ਼ਨਾਨ ਕਰਦੇ ਆ। ਉਹ ਕਹਿੰਦੇ ਜੀ ਨਹੀਂ, ਸਾਡੇ ਘਰ 'ਚ ਨਾ ਵਹਿਮ ਕਰਦੇ ਆ ਵੀ ਕੋਈ ਅਣਹੋਣੀ ਹੋ ਜਾਂਦੀ ਆ। ਭਾਈ ਸਾਹਿਬ ਕਹਿੰਦੇ ਮੈਂ ਨਾਲ ਵਾਲਿਆਂ ਨੂੰ ਸਮਝਾਇਆ ਵੀ ਕੋਈ ਨਹੀਂ, ਆਪਾਂ ਨਹੀਂ ਕੇਸੀ ਇਸ਼ਨਾਨ ਕਰਾਂਗੇ। ਭਾਈ ਸਾਹਿਬ ਕਹਿੰਦੇ ਵੀ ਕੇਸੀ ਇਸ਼ਨਾਨ ਤੇ ਕਰਨਾ ਹੀ ਸੀ, ਸਮਾਗਮ 'ਤੇ ਜਾਣਾ। ਕਹਿੰਦੇ ਕਹਿੰਦੇ ਮੈਂ ਕੇਸੀ ਇਸ਼ਨਾਨ ਕੀਤਾ ਅਤੇ ਗਿੱਲੇ ਗਿੱਲੇ ਬ ਆਪਣੇ ਕੇਸਾਂ ਨੂੰ ਇੱਦਾਂ ਹੀ ਦਸਤਾਰ 'ਚ ਬੰਨ੍ਹ ਕੇ ਅਤੇ ਮੈਂ ਸਮਾਗਮ 'ਤੇ ਚਲਾ ਗਿਆ। ਭਾਈ ਸਾਹਿਬ ਕਹਿੰਦੇ ਵੀ ਅਗਲੇ ਦਿਨ ਬੁੱਧਵਾਰ ਸੀ, ਜਿਸ ਦਿਨ ਭੋਗ ਪਿਆ ਹੈ ਸਮਾਗਮ ਦਾ। ਕਹਿੰਦੇ ਜੀ ਮੈਂ ਮੰਗਲਵਾਰ ਵਾਲੇ ਦਿਨ ਵੀ ਦੀਵਾਨ ਸਜਾਇਆ ਅਤੇ ਫਿਰ ਮੈਂ ਬੁੱਧਵਾਰ ਵਾਲੇ ਦਿਨ ਵੀ। ਜਦੋਂ ਬੁੱਧਵਾਰ ਵਾਲੇ ਦਿਨ ਸਮਾਗਮ ਦੀ ਸਮਾਪਤੀ ਹੋਈ, ਵਾਪਸ ਉਸੇ ਘਰ ਵਿੱਚ ਆਏ, ਕਹਿੰਦੇ ਕਹਿੰਦੇ ਵੀ ਉਸ ਘਰ 'ਚ ਜਦੋਂ ਚਾਹ ਪਾਣੀ ਸਭ ਛਕ ਲਿਆ, ਸਾਡੇ ਜਾਣ ਦਾ ਟਾਈਮ ਹੋ ਗਿਆ। ਕਹਿੰਦੇ ਮੈਂ ਉਹਨਾਂ ਨੂੰ ਪੁੱਛਿਆ ਵੀ ਮੰਗਲਵਾਰ ਵਾਲੇ ਦਿਨ ਕਿਉਂ ਤੁਸੀਂ ਸਿਰ ਨਹੀਂ ਧੋਂਦੇ? ਕਹਿੰਦੇ ਜੀ ਅਣਹੋਣੀ ਹੋ ਜਾਂਦੀ, ਤੁਹਾਨੂੰ ਦੱਸਿਆ ਸੀ ਤਾਂ ਨਹੀਂ ਧੋਂਦੇ। ਕਹਿੰਦੇ ਫਿਰ ਹੋਈ ਕੋਈ ਅਣਹੋਣੀ? ਉਹ ਕਹਿੰਦੇ ਜੀ ਅਸੀਂ ਤਾਂ ਮੰਗਲਵਾਰ ਨੂੰ ਸਿਰ ਨਹੀਂ ਧੋਇਆ, ਅਣਹੋਣੀ ਕਿੱਥੋਂ ਹੋਣੀ? ਕਹਿੰਦੇ ਜੀ ਮੈਂ ਧੋਇਆ ਸੀ। ਬਾਬਾ ਜੀ ਕਹਿੰਦੇ ਵੀ ਮੇਰਾ ਹਾਸਾ ਆ ਗਿਆ। ਭਾਈ ਸਾਹਿਬ ਕਹਿੰਦੇ ਕਹਿੰਦੇ ਵੀ ਮੈਂ ਧੋਇਆ ਸੀ ਸਿਰ, ਵੀ ਕੋਈ ਅਣਹੋਣੀ ਹੋਈ ਆ? ਕਹਿੰਦੇ ਨਹੀਂ। ਕਹਿੰਦੇ ਫਿਰ ਵਹਿਮ ਕਿਸ ਕਿਹੜੀ ਗੱਲ ਦਾ ਕਰਦੇ ਆ? ਵਹਿਮ ਸੰਗਤ ਜੀ ਆਪਣੇ ਮਨ ਦੇ ਆ। ਮੈਂ ਜਦੋਂ ਤੱਕ ਵਹਿਮ ਮੰਨੇ ਆ, ਉਦੋਂ ਤੱਕ ਉਹ ਵਹਿਮ ਮੇਰੇ ਨਾਲ ਹੁੰਦੇ ਸੀ। ਜਦੋਂ ਤੋਂ ਛੱਡੇ ਆ, ਉਦੋਂ ਤੋਂ ਕੁਛ ਵੀ ਨਹੀਂ। ਹੁਣ ਬਾਬਾ ਦੀਪ ਸਿੰਘ ਜੀ ਦਾ ਓਟ ਆਸਰਾ ਆ ਜੀ। ਮੈਂ ਮੱਸਿਆ ਵਾਲੇ ਦਿਨ ਦੇਗ ਸਜਾਉਂਦੀ ਹਾਂ ਅਤੇ ਆਪਾਂ ਜਦੋਂ ਦੇਗ ਸਜਾਉਂਦੇ ਤਾਂ ਕੇਸੀ ਇਸ਼ਨਾਨ ਕਰਦੇ ਆ। ਪਹਿਲਾਂ ਘਰ ਸਾਫ਼ ਸੁਥਰਾ ਹੋਏਗਾ ਸੰਗਤ ਜੀ, ਤਾਂ ਹੀ ਇੱਕ ਪੋਜ਼ੀਟਿਵ ਵਾਈਬ ਆਏਗੀ, ਤਾਂ ਹੀ ਆਪਾਂ ਸੱਚੇ ਪਾਤਸ਼ਾਹ ਦੇ ਲੜ ਲੱਗਾਂਗੇ।
ਸੰਗਤ ਜੀ, ਮੈਂ ਮੱਥੇ ਟੇਕ ਕੇ ਦੇਖੇ, ਸਾਰੇ ਮੱਥੇ ਟੇਕੇ, ਲੇਕਿਨ ਮੈਨੂੰ ਨਹੀਂ ਲੱਗਦਾ ਵੀ ਮੈਨੂੰ ਵਹਿਮ ਭਰਮ ਤੋਂ ਇਲਾਵਾ ਮੱਥਿਆਂ 'ਚੋਂ ਕੁਛ ਮਿਲਿਆ ਆ। ਜੋ ਮਿਲਿਆ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਮਿਲਿਆ, ਸੱਚੇ ਪਾਤਸ਼ਾਹ ਦੀ ਓਟ ਨਾਲ ਮਿਲਿਆ। ਮੈਂ ਹਮੇਸ਼ਾ ਉਹਨਾਂ ਦੀ ਓਟ ਤੱਕਦੀ ਹਾਂ, ਮੈਂ ਹਮੇਸ਼ਾ ਆਪਣੇ ਪਿਓ ਦਾ ਆਸਰਾ ਤੱਕਦੀ ਹਾਂ, ਇਸ ਲਈ ਉਹ ਮੇਰੀ ਪਿੱਠ ਨਹੀਂ ਲੱਗਣ ਦਿੰਦੇ। ਮੈਂ ਮੱਥੇ ਟੇਕਣਾ ਮਤਲਬ ਇਹ ਆ ਵੀ ਮੈਂ ਜਿਹੜੇ ਦਿਨ ਮੱਥੇ ਟੇਕਦੀ ਸੀ ਨਾ, ਉਹ ਦਿਨ ਮੈਂ ਆਪਣੇ ਬਾਬਾ ਦੀਪ ਸਿੰਘ ਜੀ ਦੇ ਨਾਂ ਕਰਤੇ। ਉਹ ਸਾਰੇ ਦਿਨਾਂ ਨੂੰ ਮੈਂ ਦੇਗ ਸਜਾਉਂਦੀ ਹਾਂ, ਕੇਸੀ ਇਸ਼ਨਾਨ ਕਰਕੇ ਆਪਣੇ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਕਰਦੀ ਹਾਂ। ਹੁਣ ਮੈਨੂੰ ਨਹੀਂ ਲੱਗਦਾ ਕਿਸੇ ਚੀਜ਼ ਦਾ ਡਰ। ਮੈਂ ਕਹਿੰਦੀ ਹਾਂ, ਸੱਚੇ ਪਾਤਸ਼ਾਹ ਤੂੰ ਸਾਜਣ ਵਾਲਾ ਅਤੇ ਤੂੰ ਰੱਖਣ ਵਾਲਾ, ਤੁਸੀਂ ਆਪਣੀ ਮਿਹਰ ਰੱਖਿਓ, ਤੁਹਾਡੀ ਧੀ ਕਿਤੇ ਵੀ ਮਾਰ ਨਹੀਂ ਖਾਊਗੀ ਫਿਰ। ਧੰਨ ਬਾਬਾ ਦੀਪ ਸਿੰਘ ਜੀ ਆਪ ਸਾਰਿਆਂ ਦੇ ਪਰਿਵਾਰ 'ਤੇ ਵੀ ਮਿਹਰ ਭਰਿਆ ਹੱਥ ਰੱਖਣ।